ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਸੁਖਵਿੰਦਰ ਸਿੰਘ ਅਟਵਾਲ। ਇਸ ਵਕਤ ਅਸੀਂ ਅਮਰਗੜ੍ਹ ਦੇ ਪਨਗਰੇਨ ਦੇ ਗੋਡਾਊਨਾਂ ਦੇ ਵਿੱਚ ਖੜੇ ਹਾਂ, ਜਿੱਥੇ ਕਿ ਗਰੀਬਾਂ ਨੂੰ ਦਿੱਤੀ ਜਾਣ ਵਾਲੀ ਜਿਹੜੀ ਹੈਗੀ ਆ ਕਣਕ ਲੱਗੀ ਹੋਈ ਆ। ਸੋ ਤੁਸੀਂ ਦੇਖ ਸਕਦੇ ਹੋ ਸਾਡੇ ਜਿਹੜਾ ਹੈਗਾ ਉਹ ਕਣਕ ਦਾ ਹਾਲ ਕਿਸ ਤਰ੍ਹਾਂ, ਜਦ ਕਿ ਪਹਿਲਾਂ ਵੀ DainikSavera ਨੇ ਜਿਹੜਾ ਹੈਗਾ ਉਹ ਕਣਕ ਦਿਖਾਈ ਸੀ ਜਿਹੜੀ ਗਰੀਬਾਂ ਨੂੰ ਦਿੱਤੀ ਜਾਣ ਵਾਲੀ ਆ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਕਣਕ ਆ, ਇਹਨੂੰ ਜੇ ਆਪਾਂ ਡੰਗਰਾਂ ਨੂੰ, ਪਸ਼ੂਆਂ ਨੂੰ ਪਾ ਦਈਏ ਤਾਂ ਉਹ ਵੀ ਇਹਨੂੰ ਨਹੀਂ ਖਾਣਗੇ। ਸੋ ਇਹ ਜਿਹੜੀ ਕਣਕ ਆ ਉਹ ਗਰੀਬਾਂ ਨੂੰ ਖਵਾਈ ਜਾਣੀ ਆ। ਸੋ ਇਹ ਜੇ ਤੁਸੀਂ ਸੋਚਦੇ ਹੋਵੋਗੇ ਕਿ ਪੁਰਾਣਾ ਜਿਹੜਾ ਸਟਾਕ ਲੱਗਿਆ ਹੋਇਆ, ਬਿਲਕੁਲ ਵੀ ਨਹੀਂ ਪੁਰਾਣਾ ਲੱਗਿਆ ਹੋਇਆ, ਇਹ ਇਸੇ ਜਿਹੜਾ ਹੈਗਾ ਸਾਲ ਦਾ ਆ। ਤੁਸੀਂ ਦੇਖ ਸਕਦੇ ਹੋ, ਮੇਰੇ ਸਹਿਯੋਗੀ ਨੂੰ ਕਹੂੰਗਾ ਕਿ ਇਹ ਦੋ ਹਜ਼ਾਰ ਪੱਚੀ ਔਰ ਛੱਬੀ ਦਾ ਇਸ ਵਕਤ ਦਾ ਜਿਹੜਾ ਹੈਗਾ, ਇਸ ਸਾਲ ਦਾ ਹੀ ਜਿਹੜਾ ਹੈਗਾ ਇਹ ਫਸਲ ਦਾ ਜਿਹੜਾ ਲੱਗਿਆ ਹੋਇਆ ਮਾਲ ਆ। ਤੇ ਆਹ ਦੇਖ ਸਕਦੇ ਹੋ ਤੁਸੀਂ ਕਿਵੇਂ ਉੱਲੀ ਲੱਗੀ ਹੋਈ ਆ। ਸੋ ਤੁਹਾਨੂੰ ਦੱਸ ਦਈਏ ਕਿ DainikSavera ਨੇ ਪਹਿਲਾਂ ਵੀ ਜਿਹੜਾ ਹੈਗਾ ਭਾਰੀ ਮੀਂਹ ਦੇ ਵਿੱਚ ਇਹਨਾਂ ਬੋਰੀਆਂ ਦਾ ਹਾਲ ਦਿਖਾਇਆ ਸੀ, ਜੋ ਕਿ ਪਨਸਪ ਵੱਲੋਂ ਮਾਲ ਲਗਾਇਆ ਗਿਆ ਸੀ ਅਮਰਗੜ੍ਹ ਦੇ ਵਿੱਚ, ਮੋਹਾਲੀ ਗੋਡਾਊਨਾਂ ਦੇ ਵਿੱਚ। ਤਾਂ ਉੱਥੇ ਜਾਣਬੁੱਝ ਕੇ ਜਿਹੜਾ ਹੈਗਾ ਤਰਪਾਲਾਂ ਚੱਕ ਕੇ ਉਹਨਾਂ ਨੂੰ ਗਿੱਲਾ ਕਰਿਆ ਜਾ ਰਿਹਾ ਸੀਗਾ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਅਧਿਕਾਰੀਆਂ ਦੀ ਜ਼ਿੰਮੇਵਾਰੀ ਜਿਨ੍ਹਾਂ ਦੀ ਬਣਦੀ ਆ ਕਿ ਉਹ ਇਹ ਜਿਹੜਾ ਅਨਾਜ ਆ, ਜੋ ਇਹ ਖਾਣ ਵਾਲਾ ਅਨਾਜ ਆ, ਉਹਦੀ ਸਾਂਭ ਸੰਭਾਲ ਕਰਨ ਦੇ ਲਈ ਉਹਨਾਂ ਦੀ ਜ਼ਿੰਮੇਵਾਰੀ ਤੈਅ ਕੀਤੀ ਹੁੰਦੀ ਆ। ਸੋ ਉਸੇ ਜ਼ਿੰਮੇਵਾਰ ਅਧਿਕਾਰੀਆਂ ਵੱਲੋਂ ਅਣਗਹਿਲੀ ਵਰਤਦੇ ਹੋਏ ਇਹ ਅਨਾਜ ਦਾ ਕੀ ਹਾਲ ਕੀਤਾ ਗਿਆ ਹੈਗਾ, ਤੁਸੀਂ ਖੁਦ ਦੇਖ ਸਕਦੇ ਹੋ। ਸੋ ਜਿਹੜਾ ਹੈਗਾ ਪਹਿਲਾਂ ਵੀ DainikSavera ਤੇ ਖਬਰਾਂ ਚੱਲੀਆਂ, ਅਸੀਂ ਦਿਖਾਇਆ ਕਿ ਇਹ ਜਿਹੜਾ ਅਨਾਜ ਆ ਇਹ ਖਰਾਬ ਹੋ ਰਿਹਾ, ਉਹਦੀ ਜ਼ਿੰਮੇਵਾਰੀ ਆ ਜਿਹੜੇ ਜ਼ਿੰਮੇਵਾਰ ਅਧਿਕਾਰੀ ਨੇ ਉਹ ਉਹਨਾਂ ਦੀ ਜ਼ਿੰਮੇਵਾਰੀ ਜਿਨ੍ਹਾਂ ਦੀ ਤੈਅ ਕੀਤੀ ਹੋਈ ਆ, ਉਹਨਾਂ ਤੇ ਬਣਦੀ ਕੋਈ ਵਿਭਾਗੀ ਕਾਰਵਾਈ ਕਿਉਂ ਨਹੀਂ ਹੋਈ ਅਜੇ ਤੱਕ। ਸੋ ਹੁਣ ਦੇਖਣਾ ਇਹ ਹੋਵੇਗਾ, ਕਿਉਂਕਿ ਅਸੀਂ ਪਹਿਲਾਂ ਵੀ ਐਸਡੀਐਮ ਤੱਕ ਜਦ ਕਿ ਸੰਬੰਧਿਤ ਅਧਿਕਾਰੀਆਂ ਤੱਕ ਇਹ ਸਾਰੀ ਗੱਲ ਪਹੁੰਚਾ ਚੁੱਕੇ ਹਾਂ ਮੀਡੀਆ ਰਾਹੀਂ। ਇਹ ਲੋਕਾਂ ਦੀ ਆਵਾਜ਼ ਆ, ਲੋਕਾਂ ਵੱਲੋਂ ਵਾਰ-ਵਾਰ ਇਹ ਕਿਹਾ ਜਾ ਰਿਹਾ ਕਿ ਅਧਿਕਾਰੀਆਂ ਵੱਲੋਂ ਜਿਹੜਾ ਹੈਗਾ ਉਹ ਆਪਣੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਅਣਗਹਿਲੀ ਵਰਤੀ ਜਾ ਰਹੀ ਆ। ਸੋ ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਖਬਰਾਂ ਪ੍ਰਕਾਸ਼ਿਤ ਹੋਣ ਤੋਂ ਬਾਅਦ ਵੀ, ਲੋਕਾਂ ਦੇ ਵਿੱਚ ਖਬਰਾਂ ਨਸ਼ਰ ਹੋਣ ਤੋਂ ਬਾਅਦ ਵੀ ਅਜੇ ਤੱਕ ਕਿਸੇ ਵੀ ਸੰਬੰਧਿਤ ਅਧਿਕਾਰੀ ਤੇ ਕੋਈ ਵੀ ਕਾਰਵਾਈ ਨਹੀਂ ਹੋਈ, ਕੋਈ ਵੀ ਕਾਰਵਾਈ ਨੂੰ ਅਮਲ 'ਚ ਨਹੀਂ ਲਿਆਂਦਾ ਗਿਆ। ਸੋ ਲੋਕਾਂ ਦੀ ਆਵਾਜ਼ ਨੂੰ ਮੀਡੀਆ ਰਾਹੀਂ ਉਠਾਉਂਦੇ ਹੋਏ ਅਸੀਂ ਪੰਜਾਬ ਸਰਕਾਰ ਤੋਂ ਜਿੱਥੇ ਮੰਗ ਕਰਦੇ ਹਾਂ, ਉੱਥੇ ਹੀ ਜਿਹੜਾ ਹੈਗਾ ਸੀਨੀਅਰ ਅਧਿਕਾਰੀਆਂ, ਡਿਪਟੀ ਕਮਿਸ਼ਨਰ ਸਾਹਿਬ, ਹੋਰ ਸਾਰਿਆਂ ਨੂੰ ਇਹ ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਗਰੀਬਾਂ ਨੂੰ ਖਾਣ ਵਾਲੇ ਅਨਾਜ ਨੂੰ ਬਚਾਇਆ ਜਾ ਜਾਵੇ ਤਾਂ ਜੋ ਉਹਨਾਂ ਤੱਕ ਜਿਹੜਾ ਹੈਗਾ ਇਹ ਅਨਾਜ ਸਹੀ ਸਲਾਮਤ ਪਹੁੰਚ ਸਕੇ।
ਮੈਂ ਬੇਅੰਤ ਸਿੰਘ ਮੰਨਵੀ, ਧਾਰਮਿਕ ਸਮਾਜਿਕ ਭਲਾਈ ਮੰਚ ਪੰਜਾਬ ਤੋਂ ਦਾ ਵਾਈਸ ਪ੍ਰਧਾਨ ਹਾਂ।
ਅੱਜ ਕਿੱਥੇ ਖੜੇ ਹੋ ਤੁਸੀਂ?
ਅੱਜ ਅਸੀਂ ਮਾਹੋਰਾਣਾ ਦੇ ਇੱਕ ਸੈਲਰ ਦੇ ਵਿੱਚ ਖੜੇ ਹਾਂ, ਜੋ ਕਿ ਪਨ ਸੱਪ ਦਾ ਇੱਥੇ ਮਾਲ ਲੱਗਿਆ ਹੋਇਆ, ਪਨਗਰੇਨ ਦਾ ਮਾਲ ਲੱਗਿਆ ਹੋਇਆ। ਅੱਜ ਸਪੈਸ਼ਲ ਚੱਲ ਰਹੀ ਹੈ। ਸਪੈਸ਼ਲ ਜਿਹੜੀ ਉਹ ਕਣਕ ਹੈ ਜਿਹੜੇ ਗਰੀਬਾਂ ਨੇ ਖਾਣੀ ਹੈ, ਕਿ ਆਹ ਕਣਕ ਹੈ, ਆਪ ਸਾਰੇ ਤੁਸੀਂ ਦੇਖ ਸਕਦੇ ਹੋ ਆਹ ਕਣਕ ਹੈ। ਤੇ ਆਹ ਦੇਖੋ ਜੀ ਇਹਦਾ ਬੋਰੀਆਂ ਦਾ ਕੀ ਹਾਲ ਹੈ, ਬੋਰੀਆਂ ਦਾ ਬਹੁਤ ਮਾੜਾ ਹਾਲ ਹੈ। ਇਹੀ ਗਰੀਬਾਂ ਨੇ ਕਣਕ ਖਾਣੀ ਹੈ। ਖੁਰਾਕ ਪੰਜਾਬ ਸਰਕਾਰ ਕਹਿੰਦੀ ਅਸੀਂ ਘਰ ਘਰ ਰੁਜ਼ਗਾਰ, ਘਰ ਘਰ ਰਾਸ਼ਨ ਪਹੁੰਚਾਉਣਾ, ਤੇ ਇਹ ਕਣਕ ਸਿਹਤ ਲਈ ਇਹ ਬਹੁਤ ਮਾੜੀ ਹੈ। ਇਹਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਫੈਲ ਸਕਦੀਆਂ ਨੇ। ਮੈਂ ਬੇਨਤੀ ਕਰਾਂ ਕਿ ਪਹਿਲਾਂ ਵੀ ਮੇਰੇ ਮੀਡੀਆ ਵਾਲੇ ਵੀਰਾਂ ਨੇ ਪਹਿਲਾਂ ਉਹ ਵੀਡੀਓ ਨਸ਼ਰ ਕੀਤੀ ਸੀਗੀ, ਪਰ ਅਜੇ ਤੱਕ ਸਰਕਾਰ ਦੇ ਜਾਂ ਡਿਪਾਰਟਮੈਂਟ ਦੇ ਕਿਸੇ ਤੇ ਵੀ ਕੰਨ ਤੇ ਜੂੰ ਨਹੀਂ ਸਰਕੀ। ਉਸ ਤੋਂ ਬਾਅਦ ਤਕਰੀਬਨ ਉਹਨੂੰ ਵੀ ਹਫ਼ਤੇ ਤੋਂ ਉੱਪਰ ਦਾ ਸਮਾਂ ਬੀਤ ਚੁੱਕਿਆ। ਆਹ ਕਣਕ ਹੈ, ਇਹੋ ਜਿਹੀ ਗਰੀਬਾਂ ਦੇ ਵਿੱਚ ਜਾਂਦੀ ਹੈ। ਉਹ ਗਰੀਬ ਮਜ਼ਦੂਰ ਨੇ ਜਿਹੜੇ ਸਾਰਾ ਦਿਨ ਕੰਮ ਕਰਕੇ ਆਉਂਦੇ ਨੇ, ਇੱਕ ਪੇਟ ਪਾਲਣ ਵਾਸਤੇ ਸਰਕਾਰ ਘਰ ਘਰ ਜਿਹੜਾ ਉਹ ਕਹਿੰਦੀ ਹੈ ਫ੍ਰੀ ਰਾਸ਼ਨ ਦੇਣ ਜਾ ਰਹੀ ਹੈ, ਪਰ ਗਰੀਬਾਂ ਦੇ ਵਿੱਚ ਕੁਝ ਨਹੀਂ ਹੁੰਦਾ। ਮੈਂ ਹੁਣ ਇਸ ਵਕਤ ਮੇਰੇ ਕੋਲ ਪੰਜਾਬ ਸਰਕਾਰ ਦੀ ਡਾਇਰੀ ਹੈ, ਇਹਦੇ ਤੋਂ ਮੈਂ ਕੋਸ਼ਿਸ਼ ਕਰੂੰਗਾ ਸਾਡੇ ਮਾਨਯੋਗ ਮੰਤਰੀ ਸਾਹਿਬ ਨੇ ਜਿਹੜੇ ਖੁਰਾਕ ਐਂਡ ਸਿਵਲ ਸਪਲਾਈ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਉਹ ਫੋਨ ਚੱਕਦੇ ਨੇ, ਉਹਨਾਂ ਦੇ ਮਾਮਲਾ ਧਿਆਨ 'ਚ ਲਿਆ ਕੇ ਇਹਦੇ ਕਾਰਵਾਈ ਵਿਭਾਗੀ ਤੌਰ ਤੇ, ਮੈਂ ਤਾਂ ਇਹ ਕਹੂੰਗਾ ਕਿ ਵਿਜੀਲੈਂਸ ਤੋਂ ਜਾਂਚ ਹੋਣੀ ਚਾਹੀਦੀ ਹੈ। ਇਹਦੇ ਨਾਲ ਦੀ ਨਾਲ ਕਿਉਂਕਿ ਖੁਰਾਕ ਦਾ ਮਾਮਲਾ ਹੈ, ਸਿਹਤ ਦਾ ਮਸਲਾ ਹੈ, ਸਿਹਤ ਵਿਭਾਗ ਵੀ ਇਹਦੇ 'ਚ ਕਾਰਵਾਈ ਕੀਤੀ ਜਾਵੇ। ਮੈਂ ਹੁਣ ਬੇਨਤੀ ਕਰਨ ਦਾ ਮੰਤਰੀ ਸਾਹਿਬ ਨਾਲ ਆਪਾਂ ਕੋਸ਼ਿਸ਼ ਕਰਦੇ ਹਾਂ, ਆਹ ਨੰਬਰ ਆ ਉਹਨਾਂ ਦਾ। ਮੰਤਰੀ ਸਾਹਿਬ, ਬੇਅੰਤ ਸਿੰਘ ਮੰਨਵੀ ਬੋਲ ਰਹੇ ਜੀ, ਧਾਰਮਿਕ ਤੇ ਸਮਾਜਿਕ ਭਲਾਈ ਮੰਚ ਤੋਂ ਜੀ। ਪਿੰਡ Mahorana ਜੀ, ਅਮਰਗੜ੍ਹ ਦੇ ਨੇੜੇ ਪੈਂਦਾ। ਇੱਥੇ ਸਪੈਸ਼ਲ ਲੱਗੀ ਹੋਈ ਹੈ ਪਨਗਰੇਨ ਦੀ, ਤੇ ਉਹ ਜਿਹੜੀ ਕਣਕ ਹੈ ਘਰ ਘਰ ਰਾਸ਼ਨ ਜਾਣਾ ਹੈ, ਗਰੀਬਾਂ ਵਾਸਤੇ ਵੰਡੀ ਜਾਂਦੀ ਆ, ਉਹ ਬਹੁਤ ਹੀ ਕਾਲੀ ਹੋਈ ਪਈ ਆ, ਖੁੱਲੇ ਅਸਮਾਨ ਦੇ ਬਰਸਾਤ ਦੇ ਥੱਲੇ ਆਈ ਹੋਈ ਆ, ਉਹ ਹੀ ਵੰਡੀ ਜਾਣੀ ਹੈ। ਬਹੁਤ ਸੜ ਚੁੱਕੀ ਹੈ ਜੀ। ਵੀਡੀਓ ਮੇਰੇ ਨਾਲ ਪੱਤਰਕਾਰ ਭਾਈ ਸਾਥੀ ਨਾਲ ਨੇ, ਇਹਨਾਂ ਨੇ ਇੱਕ ਹਫ਼ਤਾ ਪਹਿਲਾਂ ਵੀ ਇੱਕ ਵੀਡੀਓ ਨਸ਼ਰ ਕੀਤੀ ਸੀਗੀ, ਉਹਦੇ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕਣਕ ਹਰੀ ਹੋਈ ਵੀ ਹੈ, ਚਾਰ ਚਾਰ ਉਂਗਲ।
ਜੇ ਸਰ, ਜ਼ਿਲ੍ਹਾ ਮਲੇਰਕੋਟਲਾ ਪੈਂਦਾ ਹੈ, ਤਹਿਸੀਲ ਅਮਰਗੜ੍ਹ ਪੈਂਦੀ ਹੈ, ਤਹਿਸੀਲ ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ। ਮੈਨੂੰ ਪੂ ਮੈਨੂੰ ਪੂਰੀ ਆਸ ਹੈ ਤੁਹਾਤੋਂ ਕਿ ਤੁਸੀਂ ਇਹਦੇ 'ਤੇ ਕਾਰਵਾਈ ਕਰੋਗੇ। ਹੈਲੋ ਵਾਹਿਗੁਰੂ ਜੀ, ਬੇਨਤੀ ਹੈ ਕਿ ਤਹਿਸੀਲ ਅਮਰਗੜ੍ਹ ਹੈ, ਇਹਨੂੰ ਜਿਹੜਾ ਡਿਪੂ ਵੀ ਲੱਗਦਾ ਹੈ, ਇਹ ਅਮਰਗੜ੍ਹ ਲੱਗਦਾ ਹੈ।
ਡਿਪੂ ਅਮਰਗੜ੍ਹ, ਅੱਛਾ।
ਹਾਂਜੀ, ਉਹਦਾ ਮਾਲ ਇੱਥੇ ਲੱਗਿਆ ਹੋਇਆ ਸੀ ਪਨਗਰੇਨ ਦਾ।
ਅੱਛਾ।
ਪ੍ਰਾਈਵੇਟ ਸੈਲਰ 'ਚ ਲੱਗਿਆ ਹੋਇਆ,
ਹਾਂਜੀ।
ਪ੍ਰਾਈਵੇਟ ਕਿਸੇ ਸੈਲਰ 'ਚ ਲੱਗਿਆ ਹੋਇਆ ਜੀ ਮਾਹੋ ਰਾਣੇ।
ਅੱਛਾ।
ਇਹ ਤੋਂ ਜ਼ਿਆਦਾ ਆਪਾਂ ਭੁੱਲਰਾ, ਮਾਹੋ ਰਾਣੇ ਤੋਂ ਬਨ- ਭੁੱਲਰਾਂ ਨੂੰ ਬਨਭੌਰੇ ਨੂੰ ਰਸਤਾ ਜਾ ਰਿਹਾ ਇੱਕ ਰੋਡ, ਮੇਨ ਰੋਡ ਤੋਂ, ਜੀਟੀ ਰੋਡ ਤੋਂ, ਪਟਿਆਲੇ ਵਾਲੇ ਤੋਂ।
ਅੱਛਾ। ਨਹੀਂ, ਅਜੇ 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 ਉਹ ਅਜੇ ਉਹ ਪਿੰਡ ਦੇ ਵਿੱਚ ਸਪਲਾਈ 'ਚ ਨਹੀਂ ਹੋਇਆ ਮਾਲ ਅਜੇ।
ਹਾਂ- ਹਾਂਜੀ, ਸ਼ਾਇਦ ਸਪਲਾਈ 'ਚ ਹੋਊ।
ਨਹੀਂ, ਮੈਂ ਕਿਹਾ ਪਿੰਡ ਦੇ ਵਿੱਚ ਸਪਲਾਈ ਤੇ ਨਹੀਂ ਚੱਲੀ ਸੀ ਅਜੇ।
ਨਹੀਂ ਜੀ, ਨਹੀਂ ਜੀ, ਗੱਡੀਆਂ ਲੱਗੀਆਂ ਵੀ ਨੇ ਇਸ ਵਕਤ, ਤਕਰੀਬਨ ਘੱਟੋ ਘੱਟ ਦਸ ਪੰਦਰਾਂ ਗੱਡੀਆਂ ਲ- ਲੱਗੀਆਂ ਵੀਆਂ ਨੇ। ਕੁਝ ਗੱਡੀਆਂ ਸਪਲਾਈ 'ਚ ਨਿਕਲ ਵੀ ਗਈਆਂ ਪਿੰਡਾਂ 'ਚ ਨੂੰ।
ਅੱਛਾ। ਅੱਛਾ।
ਇੱਕ ਇੱਕ ਬੋਰੀ ਢਾਈ ਢਾਈ ਤਿੰਨ ਤਿੰਨ ਕਿਲੋ ਵੱਧਦੀ ਹੈ,
ਅੱਛਾ।
ਕਿਉਂਕਿ ਖੁੱਲ੍ਹੇਆਮ ਪਾਣੀ ਪਾਇਆ ਜਾਂਦਾ ਜੀ, ਸਰੇਆਮ।
ਕੋਈ ਕਾਰਵਾਈ ਹੋਊ?
ਇੱਕ ਤਾਂ ਬਰਸਾਤ ਦਾ ਪੈਂਦਾ, ਇੱਕ ਉਹ ਪੈਂਦਾ। ਬਹੁਤ ਸੜੀ ਹੋਈ ਕਣਕ ਹੈ। ਕੀ ਸਰ, ਕੀ ਸਰ, ਇੱਕ ਜਿਹੜੀ ਪਹਿਲਾਂ ਵੀ ਵੀਡੀਓ ਨਸ਼ਰ ਹੋਈ ਸੀਗੀ ਇਸੇ ਪਨਗਰੇਨ ਦੀ, ਉਹ
ਅੱਛਾ। ਹਾਂਜੀ।
ਕਿ ਉਹ ਵੀ ਖਬਰਾਂ ਲੱਗੀਆਂ ਤੇ ਨਸ਼ਰ ਹੋਈਆਂ ਸੀਗੀਆਂ, ਉਹਦੇ ਤੇ ਫਿਲਹਾਲ ਕਾਰਵਾਈ ਨਹੀਂ ਹੋਈ। ਕੀ ਇਹਦੇ ਤੇ ਵੀ ਕਾਰਵਾਈ ਹੋਊਗੀ ਸਰ?
ਹੋਊਗੀ। ਕੋਈ ਇੰਸਪੈਕਟਰ ਇੰਸਪੈਕਟਰ ਹੈ ਕਿਹੜਾ ਇੰਸਪੈਕਟਰ ਕਿਹੜਾ ਪਤਾ ਕੋਈ? ਹੈਲੋ।
ਹਾਂਜੀ ਸਰ।
ਕੋਈ ਨਹੀਂ, ਮੈਂ ਕਿਹਾ ਇੰਸਪੈਕਟਰ ਕਿਹੜਾ ਇੰਸਪੈਕਟਰ ਤੇ ਜਾਂ ਦੂਜਾ ਡੀਐਫਐਸਸੀ ਕਿਹਦਾ ਨੰਬਰ ਦੀ ਉਹ?
ਡੀਐਫਸੀ ਮੈਨੂੰ ਲੱਗਦਾ ਜੀ ਇਹਨੂੰ ਸੰਗਰੂਰ ਹੀ ਬੈਠਦਾ ਹੋਊਗਾ, ਸਾਡੇ ਜ਼ਿਲ੍ਹੇ ਮਲੇਰਕੋਟਲੇ ਦੇ ਵਿੱਚ ਤਾਂ ਨਹੀਂ ਕੋਈ ਹੋਣਾ, ਜ਼ਿਲ੍ਹਾ ਮਲੇਰਕੋਟਲੇ ਦੇ ਅਧੀਨ ਪੈਂਦਾ ਹੈ।
ਚਲੋ ਕੋਈ ਨਹੀਂ, ਦੇਖਦੇ ਆ।
ਮੈਂ ਸਰ, ਮੈਨੂੰ ਟਾਈਮ ਦੇ ਦਿਓ, ਮੈਂ ਤੁਹਾਨੂੰ ਸੈਂਪਲ ਲਿਆ ਕੇ ਦੇ ਦੂੰਗਾ ਸਮਾਰ ਕੇ।
ਮੈਂ ਕਿਹਾ ਮੈਨੂੰ ਕੱਲ੍ਹ ਸਵੇਰੇ ਫੋਨ ਕਰਿਓ, ਫਿਰ ਤੁਹਾਨੂੰ ਮਿਲਣ ਦਾ ਟਾਈਮ ਦਿੰਦੇ ਆ।
ਠੀਕ ਹੈ ਜੀ,
ਠੀਕ ਹੈ, ਓਕੇ ਓਕੇ ਓਕੇ।
ਕਾਰਵਾਈ ਹੋ ਕਾਰਵਾਈ ਹੋਊ।
ਬ- ਤੇ ਕਾਰਵਾਈ ਹੋਊ ਸਰ। ਇਹ ਸੀ ਸਾਡੇ ਨਾਲ ਖੁਰਾਕ ਐਂਡ ਸਿਵਲ ਸਪਲਾਈ ਦੇ ਮੰਤਰੀ ਸਾਹਿਬ, ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਇਹਦੇ ਤੇ ਕਾਰਵਾਈ ਬਹੁਤ ਜਲਦੀ ਕੀਤੀ ਜਾਊਗੀ। ਮੈਂ ਧਾਰਮਿਕ ਤੇ ਸਮਾਜਿਕ ਭਲਾਈ ਮੰਚ ਵੱਲੋਂ ਵੀ ਇਹਨਾਂ ਨੂੰ ਰਿਟਨ ਦੇ ਵਿੱਚ ਸ਼ਿਕਾਇਤ ਦਊਂਗਾ।
ਕੈਮਰਾਮੈਨ ਵਤਨ ਦੇ ਨਾਲ ਅਮਰਗੜ੍ਹ ਤੋਂ DainikSavera ਲਈ ਸੁਖਵਿੰਦਰ ਸਿੰਘ ਅਟਵਾਲ।